ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਹਾਂ ਤਾਨਿਆ ਔਰ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੰਜਾਬੀ ਗਾਇਕ Sardar Ali ਦਾ ਐਕਸੀਡੈਂਟ ਹੋ ਗਿਆ ਹੈ। ਜੀ ਹਾਂ, ਦਸੂਹਾ ਮੁਕੇਰੀਆਂ ਦੇ ਲਾਗੇ ਰੋਡ ਐਕਸੀਡੈਂਟ ਹੋਇਆ, ਜਿਸ ਵਿੱਚ ਗੱਡੀ ਪੂਰੀ ਤਰ੍ਹਾਂ ਨਾਲ ਵੱਜ ਚੁੱਕੀ ਹੈ। ਇਹਨਾਂ ਸ਼ਾਟਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੇ ਏਅਰ ਬੈਗ ਤੱਕ ਖੁੱਲ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਡਰਾਈਵਰ ਨਾਲ ਸੀ ਜੋ ਡਰਾਈਵ ਕਰ ਰਿਹਾ ਸੀ ਗੱਡੀ ਨੂੰ ਔਰ ਇੱਕ ਹੋਰ ਬੰਦਾ ਨਾਲ ਸੀ, ਪਰ ਜਿਹੜੀ ਖਬਰ ਆ ਰਹੀ ਹੋਈ ਹੈ ਕਿ ਜਾਨੀ ਨੁਕਸਾਨ ਕੋਈ ਵੀ ਨਹੀਂ ਹੋਇਆ ਹੈ, ਬਚਾਅ ਹੈ, ਲੇਕਿਨ ਗੱਡੀ ਪੂਰੀ ਤਰ੍ਹਾਂ ਨਾਲ ਟੋਟਲ ਲੋਸ ਹੋ ਚੁੱਕੀ ਹੋਈ ਹੈ ਔਰ ਇਸ ਦੀ ਜਾਣਕਾਰੀ ਖੁਦ ਹੁਣ Sardar Ali ਨੇ ਵੀ ਲਾਈਵ ਆ ਕੇ ਦਿੱਤੀ ਹੈ। ਇਸ ਦਾ ਸਪਸ਼ਟੀਕਰਨ Sardar Ali ਨੇ ਦਿੱਤਾ ਹੈ। Sardar Ali ਨੇ ਦੱਸਿਆ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਚਾਅ ਇੰਨਾ ਰਿਹਾ, ਪਰ ਗੱਡੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਨਾਲ ਵੱਜ ਚੁੱਕੀ ਹੈ ਔਰ ਦਸੂਹਾ ਮੁਕੇਰੀਆਂ ਦੇ ਲਾਗੇ ਐਕਸੀਡੈਂਟ ਹੋਇਆ। ਸ਼ੋਅ ਕਰਨ ਜਾ ਰਹੇ ਸੀ, ਜਿੱਥੇ ਜਾਂਦੇ ਟਾਈਮ ਗੱਡੀ ਜਿਹੜੀ ਹੈ ਆਊਟ ਆਫ ਕੰਟਰੋਲ ਹੋ ਗਈ।
ਦੋਸਤੋ, ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ, ਅਸਲਾਮ ਅਲੈਕੁਮ। ਮੈਂ ਤੁਹਾਡਾ ਆਪਣਾ Sardar Ali। ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਅੱਲਾਹ ਪਾਕ ਦਾ, ਅੱਲਾਹ ਦੇ ਪਾਕ ਵਲੀਆਂ ਦਾ, ਮੁਰਸ਼ਿਦਾਂ ਦਾ, ਸਤਿਗੁਰਾਂ ਦਾ, ਜਿਨ੍ਹਾਂ ਦੀਆਂ ਰਹਿਮਤਾਂ ਦੇ ਨਾਲ ਸਭ ਕੁਝ ਠੀਕ ਠਾਕ ਹੈ। ਔਰ ਮੈਂ ਦੱਸਣਾ ਚਾਹੁੰਦਾ, ਜਿੰਨੇ ਮੇਰੇ ਚਾਹਣ ਵਾਲੇ ਹੋ ਤੁਸੀਂ, ਤੁਹਾਡੀਆਂ ਦੁਆਵਾਂ ਨਾਲ ਮੈਂ ਸਭ ਠੀਕ ਠਾਕ ਹੈ। ਐਕਸੀਡੈਂਟ ਹੋਇਆ ਅੱਜ ਬਹੁਤ ਵੱਡਾ, ਪਰ ਰੱਬ ਨੇ ਬਚਤ ਕਰ ਦਿੱਤੀ। ਇਹ ਦਸੂਹਾ ਮੁਕੇਰੀਆਂ ਦੇ ਲਾਗੇ ਐਕਸੀਡੈਂਟ ਹੋਇਆ। ਸ਼ੋਅ ਤੇ ਜਾ ਰਹੇ ਸੀਗੇ, ਪਰ ਗੱਡੀ ਕਦੋਂ ਆਊਟ ਆਫ ਕੰਟਰੋਲ ਹੋ ਗਈ ਪਤਾ ਨਹੀਂ ਲੱਗਿਆ। ਮੈਂ ਫਰੰਟ ਸੀਟ ਤੇ ਬੈਠਾ ਸੀ ਡਰਾਈਵਰ ਦੇ ਨਾਲ। ਗੱਡੀ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਸਟੀਅਰਿੰਗ ਵੀ ਆਪਣੇ ਅੰਡਰ ਲੈਣ ਦੀ ਕੋਸ਼ਿਸ਼ ਕੀਤੀ, ਬਟ ਉਨੀ ਦੇਰ 'ਚ ਸਾਰਾ ਕੁਝ ਵਾਪਰ ਗਿਆ। ਗੱਡੀ ਕਾਫੀ ਜ਼ਿਆਦਾ ਲਾਸ ਹੋ ਗਈ ਹੈ। ਚਲੋ ਉਹ ਕੋਈ ਐਡਾ ਵੱਡਾ ਲਾਸ ਨਹੀਂ ਹੈ, ਪਰ ਤੁਹਾਡੀਆਂ ਦੁਆਵਾਂ ਨੇ ਸਭ ਕੁਝ ਬਚਾ ਲਿਆ। ਡਰਾਈਵਰ ਮੇਰਾ ਕਜ਼ਨ ਬ੍ਰਦਰ ਹੀ ਹੈ ਖਾਦਮ, ਉਹ ਵੀ ਠੀਕ ਠਾਕ ਹੈ, ਥੋੜੀ ਸੱਟ ਲੱਗੀ ਹੈ, ਜ਼ੇਰੇ ਇਲਾਜ ਹੈ ਹਸਪੀਟਲ 'ਚ। ਬਾਕੀ ਸਾਰੇ ਤੰਦਰੁਸਤ ਨੇ, ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ। ਤੁਹਾਡੀਆਂ ਬਹੁਤ ਸਾਰੀਆਂ ਕਾਲਸ ਆ ਰਹੀਆਂ ਨੇ, ਮੈਂ ਸਭ ਦੀਆਂ ਕਾਲਸ ਨਹੀਂ ਲੈ ਪਾ ਰਿਹਾ ਤੇ ਕੁਝ ਚੈਨਲਸ ਨੇ ਉਹ ਉੱਥੇ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਨੇ ਨਿਊਜ਼ ਜਿਹੜੀ ਹੈ ਇਹ ਵਾਇਰਲ ਕਰਤੀ, ਪਰ ਮੇਰਾ ਇਹ ਫਰਜ਼ ਬਣਦਾ ਸੀ ਕਿ ਮੈਂ ਖੁਦ ਲਾਈਵ ਹੋ ਕੇ ਦੱਸਾਂ ਕਿ ਮੈਂ ਗੱਡੀ 110 20 ਤੇ ਹੁੰਦੀ ਤਾਂ ਗੱਡੀ ਉਹ ਉੱਥੇ ਤੱਕ ਲੱਗੀ।